ਜੀ, ਪਠਾਨਕੋਟ ਸ਼ਹਿਰ ਦੀ ਇਹ ਉਹ ਸੜਕ ਹੈ ਜਿਸ ਸੜਕ ਦੇ ਲੰਘ ਕੇ ਸੜਕ ਤੋਂ ਸਾਡੇ ਪਠਾਨਕੋਟ ਹਲਕੇ ਦੇ ਵਿਧਾਇਕ ਇੱਥੋਂ ਜਾਂਦੇ ਨੇ, ਉਹਨਾਂ ਦੀ ਰਿਹਾਇਸ਼ ਇਸੇ ਰਸਤੇ 'ਚ ਅੱਗੇ ਆ। ਔਰ ਜਿਹੜੇ ਸਾਡੇ ਪਠਾਨਕੋਟ ਕਾਰਪੋਰੇਸ਼ਨ ਦੇ ਮੇਅਰ ਨੇ, ਉਹ ਵੀ ਇਸੇ ਸੜਕ ਤੋਂ ਲੰਘ ਕੇ ਜਾਂਦੇ ਆ। ਆ ਦੇਖੋ ਸੜਕ ਦਾ ਹਾਲ, ਕਿੱਡੇ ਕਿੱਡੇ ਟੋਏ ਇਸ ਸੜਕ ਤੇ ਪਏ ਨੇ। ਔਰ ਇਹ ਸੜਕ ਦਾ ਟੋਆ ਇਹ ਇੱਕ ਨਹੀਂ ਹੈ, ਇਹ ਸਾਰੀ ਸੜਕ ਤੇ ਹੀ ਅੱਗੇ ਵੀ ਟੋਏ ਪਏ ਹੋਏ ਆ। ਤੇ ਮੈਂ ਹੁਣ ਗੱਲ ਕਰਾਂਗਾ, ਇੱਕ ਮੈਂ ਗੱਲ ਦੱਸਣਾ ਚਾਹੁੰਦਾ ਕਿ ਜਿੱਥੇ ਐਡਾ ਵੱਡਾ ਟੋਆ, ਉੱਥੇ ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਕਿ ਥੋੜ੍ਹਾ ਜਿਹਾ ਕੈਮਰਾ ਇੱਧਰ ਲਿਆਓ। ਇੱਧਰ ਦੇਖੋ, ਆਹ ਇੱਕ ਹਸਪਤਾਲ ਰੋਡ ਦੇ ਉੱਪਰ ਹੀ ਹੈ, ਤਿੰਨ ਚਾਰ ਹਸਪਤਾਲ ਜਿਹੜੇ ਆ ਇੱਧਰ ਅੰਦਰ ਜਾ ਕੇ ਆ। ਔਰ ਲੋਕ ਇੱਥੇ ਬੜੀ ਹੀ ਇੱਕ ਜਦੋਂ ਹਸਪਤਾਲ ਕੋਈ ਆਉਂਦਾ, ਪਰੇਸ਼ਾਨੀ 'ਚ ਆਉਂਦਾ। ਇਹ ਟੋਏ ਕਿਸੇ ਵੇਲੇ ਵੀ ਕਿਸੇ ਵੀ ਹਾਦਸੇ ਦਾ ਜਿਹੜਾ ਕਾਰਨ ਬਣ ਸਕਦੇ ਆ। ਔਰ ਬੜੀ ਇੱਕ ਹੈਰਾਨੀ ਵਾਲੀ ਗੱਲ ਹੈ ਕਿ ਜਿਹੜੇ ਸਾਡੇ ਹਲਕੇ ਦੇ ਵਿਧਾਇਕ ਜਾਂ ਜੋ ਸਾਡੇ ਕਾਰਪੋਰੇਸ਼ਨ ਦੇ ਮੇਅਰ ਆ, ਜਾਂ ਤਾਂ ਉਹਨਾਂ ਨੂੰ ਸਰਕਾਰ ਨੇ ਗੱਡੀਆਂ ਇਹੋ ਜਿਹੀਆਂ ਦਿੱਤੀਆਂ ਕਿ ਉਹ ਪਿਛਲੀ ਸੀਟ ਤੇ ਬੈਠੇ ਹੁੰਦੇ ਆ ਤੇ ਉਹਨਾਂ ਨੂੰ ਇਹਨਾਂ ਟੋਇਆਂ ਬਾਰੇ ਪਤਾ ਨਹੀਂ ਲੱਗਦਾ। ਕਿਤੇ ਮੈਂ ਸ- ਸਮਝਦਾ ਜੇ ਕਿਤੇ ਵਿਧਾਇਕ ਜਾਂ ਮੇਅਰ ਏਸੀ ਗੱਡੀ 'ਚੋਂ ਉਤਰ ਕੇ ਇੱਥੇ ਕਿਤੇ ਪੈਦਲ ਲੰਘ ਕੇ ਵੇਖਣ ਇੱਥੋਂ ਦੇ ਹਾਲਾਤ, ਤੇ ਉਹਨਾਂ ਨੂੰ ਸਮਝ ਆਵੇ ਕਿ ਕਿਸ ਤਰ੍ਹਾਂ ਲੋਕ ਇਸ ਸੜਕ ਦੇ ਉੱਤੋਂ ਗੁਜ਼ਰਦੇ ਆ। ਔਰ ਕਿੱਡੀ ਇੱਕ ਹੈਰਾਨੀ ਦੀ ਗੱਲ ਹੈ ਕਿ ਜਿਸ ਸੜਕ ਤੋਂ ਜੋ ਮੈਂ ਕਹਿੰਦਾ ਦਸ ਵਾਰ ਜਾਂ ਵੀਹ ਵਾਰ ਵਿਧਾਇਕ ਆਪਣੀ ਰਿਹਾਇਸ਼ ਨੂੰ ਜਾਂਦੇ ਆਉਂਦੇ ਆ ਜਾਂ ਮੇਅਰ ਜਾਂਦਾ ਜਾਂਦੇ ਆਉਂਦੇ ਆ, ਜੇ ਉਹ ਸੜਕ ਦਾ ਇਹ ਹਾਲ ਆ ਤੇ ਬਾਕੀ ਸ਼ਹਿਰ ਦਾ ਹਾਲ ਮੈਨੂੰ ਲੱਗਦਾ ਕਿ ਸ਼ਾਇਦ ਦੱਸਣ ਦੀ ਲੋੜ ਨਹੀਂ। ਹੁਣ ਮੈਂ ਗੱਲ ਕਰਾਂਗਾ ਇਸੇ ਰੋਡ ਦੇ ਉੱਪਰ ਜੋ ਇੱਕ ਕੈਮਿਸਟ ਦੀ ਦੁਕਾਨ ਕਰਦੇ ਨੇ, ਉਹਨਾਂ ਨਾਲ ਗੱਲ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ। ਇਹ ਜਿਹੜਾ ਟੋਆ ਪਿਆ ਜੀ, ਕੀ ਤੁਸੀਂ ਕਦੀ ਇਹਦੇ ਬਾਰੇ ਕੋਈ ਕਿਸੇ ਪ੍ਰਸ਼ਾਸਨ ਨੂੰ ਜਾਂ ਕਿਸੇ ਵੀ ਜਿਹੜਾ ਸੰਬੰਧਿਤ ਅਧਿਕਾਰੀ ਜਾਂ ਸੰਬੰਧਿਤ ਮਹਿਕਮੇ ਨੂੰ ਤੁਸੀਂ ਕੋਈ ਲੋੜ ਨਹੀਂ ਸਮਝੀ ਇਹਦੇ ਬਾਰੇ ਕਹਿਣ ਦੀ?
ਇਹ ਸਾਰਿਆਂ ਦੇ ਧਿਆਨ 'ਚ ਹੈ, ਕਈ ਵਾਰੀ ਸ਼ਿਕਾਇਤ ਕਰ ਚੁੱਕੇ ਹੈ। ਕਈ ਵਾਰੀ ਲੋਕ ਇੱਥੇ ਜਿਹੜੇ ਹੈ ਸਕੂਟਰ, ਬਾਈਕ ਗਿਰੀਆਂ, ਉਹਨਾਂ ਦੇ ਚੋਟਾਂ ਵੀ ਲੱਗੀਆਂ। ਤੇ ਪ੍ਰਸ਼ਾਸਨ ਨੂੰ ਮੈਂ ਵੀ ਅਪੀਲ ਕਰਦਾ ਤੁਹਾਡੇ ਮਾਧਿਅਮ ਮਾਧਿਅਮ ਨਾਲ ਵੀ ਇਹ ਜਿਹੜਾ ਟੋਇਆ ਵੀ ਪੂਰਿਆ ਜਾਏ ਤੇ ਸ਼ਹਿਰ ਦੇ ਸਾਰੇ ਨਾਲੇ ਸਾਫ਼ ਕੀਤੇ ਜਾਣ। ਅੱਗੇ ਬਰਸਾਤ ਦਾ ਜਿਹੜਾ ਮੌਸਮ ਹੈ, ਇਹ ਸ਼ਹਿਰ ਡੁੱਬਣ ਵਾਲਾ ਹੈ।
ਤੇ ਮੈਂ ਬੇਨਤੀ ਕਰਦਾ ਕਾਰਪੋਰੇਸ਼ਨ ਦੇ ਮੇਅਰ ਨੂੰ ਵੀ ਕਰਦਾ, ਮੇਅਰ ਸਾਹਿਬ ਨੂੰ ਵੀ ਕਰਦਾ। ਮੈਂ ਪਰਸੋਂ ਮੇਅਰ ਸਾਹਿਬ ਨੂੰ ਫੋਨ ਵੀ ਕੀਤਾ, ਉਹਨਾਂ ਮੇਰਾ ਫੋ- ਫੋਨ ਉਠਾਇਆ ਨਹੀਂ ਤੇ ਮੈਂ ਅੱਜ ਫਿਰ ਵੀ ਟਰਾਈ ਕਰਦਾ ਮੇਅਰ ਸਾਹਿਬ ਨੂੰ ਗੱਲਬਾਤ ਕਰਨ ਦੀ। ਤੇ ਇਸ ਤੋਂ ਇਲਾਵਾ ਵੀ ਮੈਂ ਜਿਹੜੇ
ਮੇਅਰ ਸਾਹਿਬ ਜੇ ਤੁਹਾਡਾ ਫੋਨ ਹੀ ਉਠਾਉਂਦੇ ਤਾਂ ਸ਼ਾਇਦ ਮੇਅਰ ਸਾਹਿਬ ਦਾ ਘਰ ਤੁਹਾਡੀ ਇਸ ਦੁਕਾਨ ਤੋਂ ਜੇ ਮੈਂ ਦੇਖਾਂ ਕਿ ਪੈਦਲ ਵੀ ਜੇ ਤੁਸੀਂ ਜਾਓ ਤੇ ਪੰਜ ਮਿੰਟ ਦਾ ਰਸਤਾ ਹੈ, ਜਾਂ ਤੁਸੀਂ
ਮੈਂ ਜ਼ਰੂਰ ਜਾਵਾਂਗਾ, ਮੈਂ ਮੈਂ ਜ਼ਰੂਰ ਜਾਵਾਂਗਾ। ਤੁਹਾਡੇ ਅ, ਤੁਸੀਂ ਵੀ ਕਹਿ ਰਹੇ ਹੋ ਤੇ ਇਹਦੇ ਲੋਕਾਂ ਦੀ
ਕਿਉਂਕਿ ਮੈਂ ਸਮਝਦਾ ਕਿ ਤੁਸੀਂ ਇਕੱਲੇ ਦੁਕਾਨਦਾਰ ਨਹੀਂ ਹੋ, ਤੁਸੀਂ ਭਾਜਪਾ ਦੇ ਇੱਕ ਵੱਡੇ ਆਗੂ ਵੀ ਹੋ।
ਨਹੀਂ, ਮੈਂ ਜ਼ਰੂਰ-
ਔਰ ਅੱਜ ਭਾਜਪਾ ਦੀ ਭਾਵੇਂ ਪੰਜਾਬ 'ਚ ਸਰਕਾਰ ਨਹੀਂ, ਪਰ ਭਾਜਪਾ ਕੇਂਦਰ 'ਚ ਵੀ ਹੈ ਔਰ ਤੁਹਾਡਾ ਵਿਧਾਇਕ ਭਾਜਪਾ ਦਾ।
ਜ਼ਰੂਰ ਜਾਵਾਂਗਾ।
ਤੁਸੀਂ ਕਦੀ ਆਪਣੇ ਵਿਧਾਇਕ ਨੂੰ ਨਹੀਂ ਮਿਲੇ, ਅਸ਼ਵਨੀ ਸ਼ਰਮਾ ਨੂੰ?
ਮੈਂ ਜ਼ਰੂਰ ਐਮਐਲਏ ਸਾਹਿਬ ਨਾਲ ਵੀ ਗੱਲ ਕਰਾਂਗਾ, ਉਹਨਾਂ ਨੂੰ ਨਾਲ ਲੈ ਕੇ ਡੀਸੀ ਸਾਹਿਬ ਨੂੰ ਵੀ ਮਿਲਾਂਗੇ, ਜਿਹੜੀ ਸ਼ਹਿਰ ਦੀ ਦੁਰਦਸ਼ਾ ਹੈ, ਉਹਦੇ ਬਾਰੇ ਚਰਚਾ ਜ਼ਰੂਰ ਕਰਾਂਗੇ। ਬਹੁਤ ਬਹੁਤ ਤੁਹਾਡਾ ਧੰਨਵਾਦ ਚਾਵਲਾ ਸਾਹਿਬ, ਤੁਸੀਂ ਆਏ ਹੋ। ਜਿਹੜੀ ਪ੍ਰੈਸ ਦੀ ਵੀ ਇੱਕ ਜਿਹੜੀ ਤੀ- ਅ, ਤੀਜੀ ਅੱਖ ਹੈ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ, ਮਿਹਰਬਾਨੀ, thank you.